ਸਭ ਇੱਕ ਮਾਲਕ ਦੇ ਬੱਚੇ ਆ, ਕੀ ਸਰਦਾਰ ਕੀ ਮੁਹੰਮਦ। ਇਹ ਗੱਲ ਅੱਜ ਬਾਈ ਹੋਰਾਂ ਨੇ ਸੱਚ ਕਰਤੀ। ਪਿੰਡ ਮੰਡੇਰ ਕਲਾਂ ਵਿਖੇ ਆਇਆ ਬਾਈ ਮੁਹੰਮਦ ਸਲੀਮ ਖਾਨ, ਜਿਨ੍ਹਾਂ ਨੇ ਆਪਣੇ ਹੱਥੀਂ ਇੱਕ ਖੰਡਾ ਸਾਹਿਬ ਤਿਆਰ ਕੀਤਾ ਤੇ ਆਪਣੇ ਸਿੱਖ ਧਰਮ ਦੇ ਸਭ ਤੋਂ ਵੱਡੇ ਇਤਿਹਾਸਕ ਸਥਾਨ ਸ੍ਰੀ ਹਰਮੰਦਰ ਸਾਹਿਬ ਵਿਖੇ ਇਹਨੇ ਜਾਣਾ ਹੈਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਮਨ 'ਚ ਖਿਆਲ ਆਇਆ ਜੀ ਵੀ ਖੰਡਾ ਸਾਹਿਬ ਤਿਆਰ ਕਰੀਏ?
ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ।
ਹੂੰ
ਬਾਈ ਗੁਰੂ ਦੀ ਸਾਝੀ ਬਾਣੀ, ਖਿਆਲ ਤਾਂ ਉਹਨੇ ਆਪਦੇ ਆਪ ਹੀ ਪਾਤਾ ਸੀ, ਮੇਰੇ ਦਿਲ ਦੇ ਵਿੱਚ ਫਿਕਰ ਸੀ ਸ਼ੁਰੂ ਤੋਂ ਹੀ।
ਹੂੰ
ਮੈਂ ਇੱਕ ਖੰਡਾ ਸਾਹਿਬ ਸਾਡੇ ਪਹਿਲਾਂ ਗੁਰੂ ਘਰ ਲਾਇਆਗਾ ਤੇ ਮੈਂ ਪੰਜ ਖੰਡੇ ਸੁੱਖੇ ਹੋਏ ਨੇ ਕਿ ਪੰਜ ਖੰਡੇ ਚੜਾਉਣੇ ਨੇ, ਦੂਸਰਾ ਇਹ ਚੜ ਰਿਹਾ ਇਨਸ਼ਾਅੱਲਾ।
ਅੱਛਾ। ਹੂੰ ਤੇ ਜੇ ਬਾਈ ਸਿੱਖ ਧਰਮ ਪ੍ਰਤੀ ਬਾਈ ਦੀ ਸਰਧਾ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ ਕਰਕੇ ਜਰੂਰ ਬਾਈ ਨੂੰ ਹੌਸਲਾ ਦਿਓ ਤੇ ਬਾਕੀ ਭਾਈਚਾਰਕ ਸਾਂਝ ਜਰੂਰ ਬਣਾਈ ਰੱਖੋ। ਬਹੁਤ ਲੀਡਰ ਨੇ ਜਿਹੜੇ ਵੋਟਾਂ ਪਿੱਛੇ ਆਪਾਂ ਨੂੰ ਲੜਾਉਂਦੇ ਆ, ਆਪਾਂ ਇੱਕ ਮਾਲਕ ਦੇ ਬੱਚਿਆਂ, ਇੱਕੋ ਆਪਣੇ ਖੂਨ ਦਾ ਰੰਗ ਆ।
ਬਾਈ ਜੀ ਸਾਰੀ ਗੱਲ ਇਹ ਹੈ, ਸਾਰਿਆਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ। ਇੱਕ ਪੈਗਾਮ ਦਿੱਤਾ ਸੀ ਨੇ ਮੁਹੱਬਤ ਦਾ ਕਿ ਸਾਡਾ ਜਿਹੜਾ ਪੈਗਾਮ ਹੈ ਇਹ ਸਾਡਾ ਨੌਹਾਂ ਤੇ ਮਾਸ ਦਾ ਰਿਸ਼ਤਾ ਹੈ ਸਿੱਖ ਭਾਈਚਾਰੇ ਨਾਲ, ਕਿਉਂਕਿ ਅਸੀਂ ਸਭ ਤੋਂ ਵੱਧ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਔਰ ਉਹਨਾਂ ਦੇ ਬੱਚਿਆਂ ਨਾਲ ਪਿਆਰ ਕਰਦੇ ਹਾਂ।
ਬਹੁਤ ਵਧੀਆ ਲੱਗਿਆ ਬਾਈ। ਹੂੰ ਹੂੰ
ਉਹਨਾਂ ਦੀ ਯਾਦ ਦੇ ਵਿੱਚ ਅਸੀਂ ਖੰਡਾ ਸਾਹਿਬ ਭੇਂਟ ਕਰ ਰਹੇ ਹਾਂ।
ਠੀਕ ਹੈ ਜੀ ਬਾਈ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।